ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਬਣਾਉਣ ਲੱਗਿਆਂਗੇ ਪੰਜੀਰੀ। ਦੇਸੀ ਤਰੀਕੇ ਨਾਲ ਪੰਜੀਰੀ ਬਣਾਉਣ ਲੱਗਿਆਂ ਤੇ ਕੱਲੀ ਕੱਲੀ ਚੀਜ਼ ਦੱਸਾਂਗੇ ਵੀ ਕਿਵੇਂ ਪੰਜੀਰੀ ਬਣਦੀ ਆ। ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਆਜੋ ਫਿਰ ਦਿਖਾਉਣੇ ਆ ਤੁਹਾਨੂੰ। ਕੜਾਹੀ ਧਰ ਲਈ ਤੇ ਕਿੰਨਾ ਪਾਤਾ ਬੀਬੀ?
2 ਕਿਲੋ।
2 ਕਿਲੋ ਘਿਓ ਪਾਤਾ ਗਾ। ਕਿੰਨੇ ਕਿਲੋ ਦੀ ਬਣਾਉਣੀ ਹੈ ਮੰਮੀ?
2 ਕਿਲੋ ਦੀ।
2 ਕਿਲੋ ਦੀ ਬਣਾਉਣੀ ਹੈ। ਸਭ ਤੋਂ ਪਹਿਲਾਂ ਘਿਓ ਕੀ ਕਰਨਾ ਹੁੰਦਾ?
ਤੱਤਾ ਕਰਕੇ।
ਆਹ ਘਿਓ ਘਰ ਦਾ ਕਿ ਦੂਜਾ?
ਵੇਰਕਾ ਦਾ।
ਵੇਰਕਾ ਦਾ ਘਿਓ ਆ।
ਇਹਦੇ ਨਾਲ ਲਾ ਦੇ ਆਪੇ ਹੋ ਜੂ।
ਘਿਓ ਜਦੋਂ ਥੋੜ੍ਹਾ ਜਿਹਾ ਤੱਤਾ ਹੋ ਜੇ, ਉਹ ਤੋਂ ਬਾਅਦ ਹੁਣ ਪਾਉਣ ਲੱਗੇ ਆਂਗੇ ਆਟਾ।
ਚੱਲ ਪਾ ਦੇ।
ਆਟਾ ਕਿੰਨਾ?
ਆਟਾ 1.5 ਕਿਲੋ।
ਆਟਾ 1.5 ਕਿਲੋ। ਕਿੰਨਾ ਟਾਈਮ ਲੱਗ ਜੂ?
ਇਹ ਤਾਂ ਹੁਣ ਬਣਾਏ ਤੋਂ ਪਤਾ ਲੱਗੂ ਕਿੰਨਾ ਟਾਈਮ ਲੱਗਦਾ।
ਤੇ ਬਦਾਮ ਬਦੂਮ ਚੀਰ ਲਏ ਕਿ ਪਾਉਣੇ ਨਹੀਂ?
ਚੀਰਿਆ ਪਿਆ ਸਾਰਾ ਸਮਾਨ।
ਕਿੱਥੇ ਆ, ਦਿਖਾਈ।
ਅੰਦਰ।
ਚੀਰਿਆ ਨਹੀਂ?
ਚੀਰੇ ਪਏ ਆ। ਜਾਂ ਤਾਂ ਰੋਟੀਆਂ ਚੋਪੜ ਲਾ।
ਆਹ ਸਮਾਨ ਵਿੱਚ ਪਾਉਣ ਵਾਸਤੇ ਪੰਜੀਰੀ ਦੇ ਤਿਆਰ ਕਰੀ ਬੈਠੇ ਆ ਪਹਿਲਾਂ ਹੀ। ਇਹ 'ਚ ਹੈਗੇ ਆ ਕਾਜੂ, ਬਦਾਮ ਤੇ ਦਾਖਾਂ, ਤੇ ਇੱਧਰ ਹੈਗੀ ਹੈ ਦੇਸੀ ਖੰਡ। ਇਹ ਮੇਰੇ ਹਿਸਾਬ ਨਾਲ ਜਦੋਂ ਆਟਾ ਊਟਾ ਭੁੰਨ ਗਿਆ ਉਦੋਂ ਮਗਰੋਂ ਪਾਉਣਗੇ। ਤੇ ਖਸ ਖਸ ਖਸਖਾਸ ਇਹ ਵੈਸੇ ਵੀ ਖਾ ਸਕਦੇ ਹਾਂ ਆਪਾਂ। ਹੋਰ ਕੀ ਹੈ ਮੰਮੀ?
ਹੋਰ ਤਾਂ ਬਸ ਗੂੰਦ ਆ, ਇਹ ਤਾਂ ਬਾਅਦ ਚ ਪਾਵਾਂਗੇ।
ਆਹਾ ਆਹਾ।
ਵਿੱਚ ਹੀ ਪਾ ਦਾਂ?
ਇਹ ਗੂੰਦ ਆ।
2 ਕਿਲੋ ਘਿਓ ਤੇ ਇੰਨਾ ਸਮਾਨ।
ਆਟਾ ਭੁੱਜਣਾ ਸ਼ੁਰੂ ਹੋ ਗਿਆ ਇੱਧਰ। ਹੌਲੀ ਹੌਲੀ ਲਗਾਤਾਰ ਖੁਰਚਣਾ ਮਾਰੀ ਜਾਣਾ। ਕੜਾਹੀ ਥੋੜ੍ਹੀ ਜਿਹੀ ਮੋਟੀ ਹੋਣੀ ਚਾਹੀਦੀ ਹੈ, ਨਹੀਂ ਤਾਂ ਥੱਲੇ ਲੱਗ ਜੂਗਾ ਆਟਾ ਅਤੇ ਬਾਅਦ 'ਚ ਪੰਜੀਰੀ ਸਵਾਦ ਨਹੀਂ ਬਣਨੀ, ਬਾਅਦ 'ਚ ਹੌਂਕ ਜਿਹਾ ਆਉਣ ਲੱਗ ਜਾਂਦਾ ਮੱਚੇ ਦਾ।
ਖੋਲ ਕੇ ਰੱਖ ਦਿੰਦੀ ਹਾਂ ਤੇਰਾ ਸਮਾਨ।
ਇਸ ਕਰਕੇ ਜਿਹੜੀ ਕੜਾਹੀ ਆ ਉਹ ਤੁਸੀਂ ਪੂਰੀ ਮੋਟੀ ਲੈਣੀ ਹੈਗੀ, ਜਿਹਦੇ 'ਚ ਥੱਲੇ ਨਾ ਲੱਗੇ।
ਚੁੱਲ੍ਹੇ 'ਤੇ ਬਣਾ ਰਹੇ ਹਾਂ ਆਪਾਂ, ਲੱਕੜਾਂ ਨਾਲ, ਗੈਸ 'ਤੇ ਨਹੀਂ। ਚੁੱਲ੍ਹੇ 'ਤੇ ਆਪਾਂ, ਚੁੱਲ੍ਹੇ 'ਤੇ ਵਧੀਆ ਬਣਦਾ। ਹਜੇ ਸੇਕ ਜਿਹਾ ਨਹੀਂ ਲੱਗਣ ਲੱਗਿਆ ਹੈ ਨਾ?
ਅੱਗ ਕਿੰਨੀ ਅੱਗ ਕਿੰਨੀ ਦੀ?
ਹੈਂ? ਅੱਗ ਠੀਕ ਆ, ਖੜ ਜਾਂਗਾ। ਹਾਂ, ਗੋਹਾ ਹੋਲਾ ਨੇ ਇੱਕ, ਫਿਰ ਬਾਹਲਾ ਨਾ ਹੋ ਜੇ।
ਨਹੀਂ, ਮੈਂ ਹਲਾਈ ਜਾਣਾ ਨਹੀਂ, ਥੋੜਾ ਲਾ ਜਾਣਾ ਨਹੀਂ, ਛੇਤੀ ਹੱਲ ਜਾ।
ਅੱਗ ਕਰਤੀ ਤੇਜ਼। ਚਲੋ ਥੋੜ੍ਹਾ ਜਿਹਾ ਆਟਾ ਭੁੰਨਣੇ ਤੋਂ ਬਾਅਦ ਦਿਖਾਉਣੇ ਆ।
ਖੰਡ ਖੁੰਡ ਪਾ ਕੇ
ਲਓ ਜੀ, ਘੱਟੋ ਘੱਟ ਅੱਧਾ ਘੰਟਾ ਹੋ ਗਿਆ ਤੇ ਆਟੇ ਦਾ ਰੰਗ ਵੀ ਬਦਲ ਗਿਆ, ਲਾਲ ਹੋਣਾ ਸ਼ੁਰੂ ਹੋ ਗਿਆ ਤੇ ਵਾਸ਼ਨਾ ਵੀ ਆਉਣ ਲੱਗ ਗਈ।
10 ਮਿੰਟਾਂ ਚ
ਹੋਰ ਕਿੰਨਾ ਕੁ ਚਿਰ ਭੁੰਨਣਾ ਬੀਬੀ?
ਬਸ 10 ਮਿੰਟ।
10 ਕੁ ਮਿੰਟ ਹੋਰ ਲੱਗਣਗੇ ਬਸ। ਉਹ ਤੋਂ ਬਾਅਦ ਥੱਲੇ ਲਾਹ ਕੇ ਖੰਡ ਤੇ ਆਹ ਸਮਾਨ ਪਾ ਦਿਆਂਗੇ। ਖੰਡ ਦੇਸੀ ਪਾਉਣੀ ਆ ਇਹ 'ਚ, ਦਾਣੇਦਾਰ ਨਹੀਂ। 2 ਕਿਲੋ ਖੰਡ ਆ। ਲਓ ਬਈ, ਆਟਾ ਭੁੰਨ ਕੇ ਹੋ ਗਿਆ ਤਿਆਰ ਤੇ ਹੁਣ ਥੱਲੇ ਲਾਉਣੇ ਆ। ਲਿਆ ਲੀੜਾ ਫੜਾ। ਇੱਕ ਮਿੰਟ, ਚੰਗੀ ਤਰ੍ਹਾਂ ਹੱਥ ਪਾ ਲਈ ਇੱਧਰ।
ਮੈਂ ਤਾਂ ਪਾ ਲੂੰ, ਤੂੰ ਪਾ ਹੱਥ ਇੱਧਰ।
ਚੱਲ ਚੱਲ,
ਹੋ ਤੇ ਲੈ ਰਹੀ ਪਏ ਇੱਧਰ।
ਅਗਲੇ ਦਾ
ਪਾਸੇ ਤੇ ਨਹੀਂ ਰੱਖੀਦਾ ਸੀ, ਥੱਲੇ ਨਾ ਕਿਤੇ ਇਹ ਉਹ ਕਰ ਦਿਓ,
ਤੂੰ ਚਾਹ ਕਰਕੇ ਦੇਖੋ ਫਿਰ।
ਉਹ ਮਾਰਨ ਲੱਗੇ।
ਨਹੀਂ ਨਹੀਂ, ਪਾ ਲਾਂਗੇ ਹੱਥ।
ਠੀਕ ਆ।
ਜਾਂ ਆਟਾ ਚੱਕ ਲੈ ਕੁੜੀ, ਆਟਾ ਉਹ ਖੰਡ ਚੱਕ ਲੈ।
ਖੰਡ ਲਿਆ।
ਹੱਥ ਰੱਖ ਇਹਨੂੰ ਬੀਬੀ।
ਆਏ ਨਹੀਂ ਦਿਖਦੀ, ਭਾਰੀ ਹੈ।
ਖੰਡ ਪਾਉਣ ਲੱਗੇ ਹੁਣ।
ਪਾ ਦਿਆਂ ਸਾਰੀ?
ਪਾ ਦੇ, ਪਾ ਦੇ, ਪਾ ਦੇ। ਕਿੰਨੀ ਸੀ? ਪਾ ਲਈ ਵਿੱਚੋਂ ਡਲੇ।
ਉਹ ਡਲੇ ਜੇ ਤਾਂ ਕੱਢ ਲਿਆ ਸੀ।
ਬਸ ਪਾ ਦੇ, ਪਾ ਦੇ, ਪਾ ਦੇ।
ਡਰਾਈ ਫਰੂਟਸ ਲਿਆ।
ਛੱਡਦਾ।
ਫੜ, ਮੈਂ ਪਾਉਂ ਹੋਰ ਲਾ।
ਲੈ ਫੜ।
ਹੱਥ ਰੱਖੀ ਹੱਥ।
ਨਹੀਂ ਡਿੱਗਦੀ, ਭਾਰੀ ਆ। ਆਹ ਚੀਜ਼ਾਂ ਹੀ ਸੂਟ ਹੈ, ਠਰ ਕੇ ਖੁੱਲ ਜਾਂਦੀ ਹੈ।
ਬਸ ਤਿਆਰ ਆ ਹੁਣ ਖਾਣ ਦੀ ਨਾਲ ਨਾਲ। ਪਾ ਤੇ ਆਪਾਂ ਜਿੰਨੇ ਬਦਾਮ, ਕਾਜੂ, ਖਸਖਸ, ਗੂੰਦ ਤੇ ਦਾਖਾਂ।
ਬੋਲਾਂ ਮੈਂ ਬੋਲ ਪਾ। ਆਹ ਬਣਾਤੀ ਕਰਨਵੀਰ ਦੀ ਅੱਜ, ਛੋਟੇ ਪੋਤੇ ਦੀ, ਤੇ ਵੱਡੇ ਦੀ ਬਣਾਉਂਗੀ ਸਵੇਰੇ ਪੰਜੀਰੀ, ਕਿਉਂਕਿ ਉਹ ਵੀ ਜਵਾਕ ਆਂਦਾ ਸੀ ਮੈਨੂੰ ਪੰਜੀਰੀ ਬਣਾ ਕੇ ਦਿਓ। ਉਹਨੂੰ ਅੱਜ ਬਣਾਤੀ ਹੈ, ਦੂਜੇ ਨੂੰ ਵੱਡੇ ਨੂੰ ਸਵੇਰੇ ਬਣਾ ਦਾਂ।
ਢਿੱਲੀ ਹੋ ਗਈ ਹੈ ਨਾ।
ਨਹੀਂ, ਕੋਈ ਨਹੀਂ, ਕਸ ਕਰ ਦੇ। ਹਾਂ, ਇਹ ਵੀ ਇਹ।
ਆਪਾਂ ਥੋੜਾ ਜਿਹਾ ਉਹ ਵੱਧ ਕਰਾਂਗੇ।
ਘਿਓ ਵੱਧ ਪਾ ਲਿਆ।
ਨਹੀਂ ਆਪਾਂ।
ਹਾਂ, ਘਿਓ ਵੱਧ, ਆਟਾ ਘੱਟ ਪਾਇਆ ਪੁੱਤ, ਫਿਰ ਨਾ ਮਗਰੋਂ ਸੁੱਕ ਭਰੂ ਬਣ ਜਾਂਦੀ। ਕੋਈ ਨਹੀਂ, ਆਪਾਂ ਥੋੜੇ ਕਰ ਲਾਂਗੇ। ਅੱਜ ਪਤਾ ਲੱਗ ਗਿਆ ਨਾ।
ਹੂੰ।
ਬਦਾਮ ਕਾਜੂ ਤਾਂ ਬਹੁਤ ਵਿੱਚ।
ਬਹੁਤ ਹੈ ਤਾਂ।
ਹੁਣ ਐਂ ਕਰੀ, ਮੱਥਾ ਟੇਕ ਕੇ ਇਹਨੂੰ ਦੇ ਠਾਰ ਕੇ,
ਹਜੇ ਤਾਂ।
ਇਹਨੂੰ ਖਾ ਕੇ ਜਾਣ ਦੇ।
ਕੋਈ ਨਹੀਂ, ਦੇ ਦੋ ਥੋੜੀ।
ਇਹਨੂੰ ਦੇ ਦੇ, ਠਰ ਗਈ, ਇਹਨੇ ਦਾ ਕਸ ਫੜ ਜਾਣਾ ਸੀ ਰਲ ਰਾ ਪੁੱਤ, ਹੋਰ ਮਾੜਾ ਮਾਰ ਨਾਲ ਤੇ ਚੈੱਕ ਕਰੂਗਾ ਖੰਡ ਖੰਡ ਕੋਈ ਨਹੀਂ ਪੱਟਣੀ ਸੌਖੀ ਨਹੀਂ।
ਬਸ ਖੰਡ ਤਾਂ ਰਲ ਗਈ ਹੋਵੇ ਨਾ।
ਆਪਾਂ ਥੋੜੀ ਜਿਹੀ ਕਸਮੀ ਕਰ ਲਾਂਗੇ ਨਾ।
ਹੂੰ।
ਮੈਂ ਹੁਣ ਬਣਾਈ ਨਹੀਂ, ਕਈ ਵਾਰੇ ਹੋ ਗਏ ਪੰਜੀਰੀ ਬਣਾਈ ਨਹੀਂ, ਮੈਂ ਭੁੱਲੀ ਭੁੱਲੀ ਪਈ ਨੂੰ ਭੈਣੇ ਪੰਜੀਰੀ ਪੰਜੀਰੀ ਲੱਗੀ ਤਾਂ ਨੀ ਥੱਲੇ ਵੇਖ ਲੈ।
ਬਸ ਰਲ ਗਏ।
ਨਹੀਂ ਰਲੀ। ਲੈ।
ਮੈਂ ਮੁਖਤਿਆਰ ਨੂੰ ਵੇਖੀ ਬਣਾਉਂਦੀ ਆਏ ਆਈ ਤੇ।
ਕੀ ਨਹੀਂ ਰਲੀ?
ਬਸ ਰਲ ਜਾਣ।
ਰਲ ਤਾਂ ਗਈ। ਚੰਗੀ ਤਰ੍ਹਾਂ ਰਲਾ ਲੈਣੇ ਨੇ ਵਿੱਚ।
ਰਲੀ ਪਈ ਆ, ਵਧੀਆ ਬਣ ਗਈ ਬਸ ਰਲ ਗਈ।
ਰਲ ਗਈ, ਰਲ ਗਈ।
ਉਹ ਇੰਨਾ ਥੱਲਿਓਂ ਉਹ ਮਾਰਦੀ ਕੜਛੀ, ਤੱਤੀ ਆ ਨਾ।
ਨਹੀਂ ਨਹੀਂ ਲੱਗਦੀ, ਨਹੀਂ ਲੱਗਦੀ, ਲੱਗੀ ਨਹੀਂ ਹੋ ਰਹੀ।
ਕੜਾਹੀ ਥੱਲੇ ਨਾ ਲੱਗ ਜਾਵੇ।
ਮੈਂ ਨਾ ਐਂ ਕਰਕੇ ਨਾ ਦੋ ਤਿੰਨ ਵਾਰੀ ਆ ਵਿੱਚ ਚੜਾਨ ਨੂੰ ਪਾਈਆਂ ਦਾਖਾਂ ਵਿੱਚ ਕੜੀ ਫੁੱਲ ਗਈ।
ਹੂੰ।
ਇਹ ਚੀਰੀਆਂ ਕਾਹਤੋਂ ਨਹੀਂ ਕਿ ਚੀਰੀ ਦੀਆਂ ਨਹੀਂ ਹੁੰਦੀਆਂ?
ਇਹ ਨਹੀਂ ਚੀਰ ਜਾਂਦੇ ਪੁੱਤ। ਇਹਨੂੰ ਆਏ ਨਾ ਹੁਣ ਇੱਕ ਦੋ ਵਾਰੀ ਐਂ ਹਿਲਾ ਦਿਓ ਹਨਾ।
ਚਲੋ ਠਰ ਗਈ, ਹੁਣ ਇਹ ਤੇ ਲੀੜਾ ਦੇ ਦੇ ਕੋਈ।
ਹਾਂ, ਕੋਈ ਦੇ ਦੇ। ਬਸ ਤੂੰ ਮੱਥਾ ਟੇਕ ਨਾ ਖੜਾ ਕੇ ਉਹਦੇ ਚੂਹਣੇ ਲੀੜਾ ਦੇ।
ਸੋ ਹੁਣ ਬਣ ਕੇ ਤਿਆਰ ਆਈ ਖਾਣ ਨੂੰ ਤੇ ਕਰ ਦਿਆਂਗੇ ਟੇਸਟ।
ਕੋਈ ਚੁੰਨੀ।
ਤੇ ਇਹ ਤਰੀਕਾ ਸੀਗਾ ਪੰਜੀਰੀ ਬਣਾਉਣ ਦਾ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।